ਕੋਈ ਨਿਆ ਨਹੀਂ ਸਾਡਾ ਇੱਥੇ ਹੱਕ ਨਹੀਂ ਹੈ ਸਾਡਾ ਅਸੀਂ ਦੇ ਨਾਗਰਿਕ ਨਹੀਂ ਹੈਗੇ ਅਸੀਂ ਕਿੱਥੇ ਜਾਈਏ ਸਾਨੂੰ ਗੁੱਸੇ ਬੈਠਿਆ ਗੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ ਇੱਕ ਬਾਹਰੀ ਨਾਗਰਿਕ ਸੀਮਾ ਹੈਦਰ ਸਾਡੇ ਦੇਸ਼ ਵਿੱਚ ਵਸ ਗਈ ਉਹਨੂੰ ਨਾਗਰਿਕ ਉਹਨੂੰ ਇੱਜ਼ਤ ਮਾਨ ਦਿੱਤਾ ਗਿਆ ਅੱਜ ਸਾਡੇ ਦੇਸ਼ ਦੀਆਂ ਪੰਜਾਬ ਦੀਆਂ ਹਿੰਦੁਸਤਾਨ ਦੀਆਂ ਤੀਆਂ ਔਰਤਾ ਬੇਕਾਰ ਨੇ ਵੇ ਇੰਨੀਆਂ ਬੇਦਰਦ ਹੋ ਚੁੱਕੇ ਨੇ ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈ ਕਿ ਸਾਡੇ ਘਰ ਚੱਲ ਕੇ ਵੇਖੋ ਮੈਂ ਦੇਖਿਆ ਹੁਣੀ ਬਹੁਤ ਸਾਡੇ ਘਰ ਵੇਖੋ ਸਾਨੂੰ ਕਾਗਜ਼ ਦੇ ਦਿੰਦੇ ਮੰਤਰੀ ਸਾਹਿਬ ਅਸੀਂ ਕਾ ਪੱਕਾ ਜਿੱਥੇ ਸਮਾਂ ਮੈਂ ਉਹ ਹੀ ਬੇਨਤੀ ਕਰਦਾ ਹੈ ਤੇ ਨਿਕਲਦਾ ਅ ਅੱਜ ਝਾੜੂ ਵਾਲੇ ਦੀ ਸਰਕਾਰ ਹੈ ਝਾੜੂ ਵਾਲੇ ਦੀ ਮੈਂ ਮੈਂ ਨਾ ਸੀ ਹੁਣ ਮੋਟਰਾਂ ਦੇ ਕੇ ਜਾ ਰਹੇ ਇੱਥੇ ਪਾਣੀ ਕੱਢਣ ਮੇਰੇ ਝਾੜੂ ਪਹਿਲੇ ਥੋੜਾ ਪਾਣੀ ਕੱਢਾਂਗੇ ਪਾ ਝਾੜੂ ਵਾਲਿਆਂ ਦੀ ਗੱਲ ਸੁਣ ਲਓ ਝਾੜੂ ਈ ਉਹ ਮੰਚਾਂ ਤੇ ਝੂਠ ਬੋਲਣ ਜੋਗੇ ਨੇ ਟੀਚਰਾਂ ਕਰਨ ਜੋਗੇ ਨੇ ਟੁੱਟਕਲੇ ਸਿਣਾਉਣ ਜੋਗੇ ਨੇ ਭਗਵੰਤ ਮਾਨ ਦੀ ਸਰਕਾਰ ਨੇ ਦਰਵਾਜ਼ਾ ਕਰਤਾ ਸਾਨੂੰ ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ ਰੁਜ਼ਗਾਰ ਦੇਵਾਂਗਾ ਰੁਜ਼ਗਾਰ ਸਾਡਾ ਖੋਲਿਆ ਕੁੱਤੇ ਬਿੱਲਿਆਂ ਦਾ ਪੈ ਕੇ ਸਾਨੂੰ ਗਰੀਬਾਂ ਨੂੰ ਲਾਤਾ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਰੋਟੀ ਖਾ ਦਿਓ ਇੱਕ ਮਿੰਟ ਕਾਲਿਫੋਰਨੀਆ ਕਾਲਿਫੋਰਨੀਆ ਆਜਾ ਚੱਲੋ ਬੰਦੋ ਤੁਹਾ ਦੇਖੋ ਸੁਨਹਿਰ ਸ੍ਰੀ ਆਕਾਲ ਆਪਾਂ ਜੇ ਬਚਾਉਣਾ ਪੰਜਾਬ ਨੂੰ ਮੈਦਮ ਸਿ ਅ ਦਿੱਲੀ ਵਾਲੇ ਭਜਾਓ ਇਹਨਾਂ ਨੂੰ ਕੋਈ ਪਤਾ ਨਹੀਂ ਪਿੰਡਾਂ ਚ ਕਿਵੇਂ ਰਹਿੰਦੇ ਆ ਆ ਦੇਖ ਲਓ ਜਦੋਂ ਦੀ ਸਰਕਾਰ ਆਇਆ ਵੱਡੇ ਬਾਦਲ ਸਾਹਿਬ ਨੂੰ ਯਾਦ ਆ ਪਹਿਲੇ ਥੋੜੀ ਕਿਥੇ ਨੁਕਸਾਨ ਹੋਇਆ ਸੀ 800 ਕਰੋੜ ਰੁਪਏ ਦੇ ਕੇ ਗਏ ਸੀ ਵੰਡੇ ਸੀ ਚੋਣੀਆਂ ਨੂੰ ਵੀ ਦਿੱਤਾ ਚੋਣੀਆਂ ਨੂੰ ਵੀ ਦਿੱਤਾ ਸੀ ਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਜ਼ਮੀਨ ਨਾਲ ਥੋੜੇ ਰਹਿਣਾ ਪਿੰਡਾਂ ਚ ਰਹਿਣ ਵਾਲੇ ਆ ਹੁਣ ਕੇਜਰੀਵਾਲ ਤੇ ਆ ਸਾਰੇ ਦਿੱਲੀੋਂ ਯੂਪੀ ਤੋਂ ਆਏ ਉਹਨਾਂ ਨੂੰ ਕੋਈ ਪਰਵਾਹ ਨਹੀਂ ਇੱਥੇ ਤੇ ਇੱਕ ਵੀ ਮੈਂ ਉਹ ਵੀ ਕਹਿੰਨਾ 10 ਸਾਲ ਬਰਬਾਦ ਕਰੇ ਕਾਂਗਰਸ ਵੀ ਹੋ ਗਈ ਹੈ ਤੇ ਆਪਾਂ ਆਪਣੀ ਪਾਰਟੀ ਅਕਾਲੀ ਦਲ ਕਿਉਂਕਿ ਅਕਾਲੀ ਦਲ ਪਿੰਡਾਂ ਦੀ ਪਾਰਟੀ ਹੈ ਤੁਹਾਡੇ ਇੱਥੋਂ ਰਹਿਣ ਵਾਲੀ ਹੈ ਸੋ ਧਗੜਿਓ ਕੇ ਆਪਾਂ ਇੱਕ ਸਾਲ ਸਾਥ ਦਿਓ ਅੱਜ ਜਿਹੜੀ ਕਮੀਆਂ ਮੇ ਜੁਮੜੀ ਮੇਰੀ ਹੈ ਅੱਜ ਹੁਣੀ ਜਿਹਨਾਂ ਸੋਨਾਂ ਤੁਹਾਨੂੰ ਲੋੜ ਹੈ ਉਹ ਇੰਤਜ਼ਾਮ ਅਸੀਂ ਥੋੜਾ ਲੈ ਕੇ ਆਏ ਆਂ ਹਾਂ ਜੀ ਨਾ ਵਿਚਾਰ ਦਿਨਾ ਦੇ ਅੰਦਰ ਸਭ ਸਾਰਾ ਸਿੱਕਾ ਹਾਂ ਜੀਦਰ ਵੇਖੋ ਮੋਕਾ ਪਿੱਛੇ ਪਾਣੀ ਦੇ ਮਾਰੇ ਸ਼ੌਕ ਸੀਗਾ ਮਾਰੀਆਂ ਦਾ ਖਦਸ਼ਾ ਹੈ ਸਿਰ ਕੀ ਡਾਕਟਰ ਵੀ ਭੇਜ ਰਹੇ ਆ ਜੀ ਇਹ ਕੰਮ ਇਹਨਾਂ ਡਾਕਟਰ ਸਪਰੇਅ ਦੀ ਵੀ ਲੋੜ ਹੈ ਪਾਣੀ ਦੀ ਵੀ ਲੋੜ ਹੈ ਬਹੁਤ ਚੀਜ਼ਾਂ ਦੀ ਲੋੜ ਹੈ ਆਓ ਇੱਕ ਮਿੰਟ ਸਭ ਵਾਈਟ ਕਰ ਲਈਏ ਮਤਮਾਨ ਨੂੰ ਬੇਨਤੀ ਕਰਦਾ ਹਾਂ ਮਾਨ ਸਾਹਿਬ ਮੁੱਖ ਮੰਤਰੀ ਜੀ ਆ ਪੰਜਾਬ ਚ ਹੈ ਅਬੋਰ ਹਲਕਾ ਹੈ ਥੋੜੇ ਇੱਥੋਂ ਦਾ ਐਮ ਐਲ ਏ ਆ ਇੰਨਾ ਤਬਾਹ ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋ ਗਈ ਹੈ ਬੇਨਤੀ ਕਰਦਾ ਹਾਂ ਇਰੀਗੇਸ਼ਨ ਮਹਿਕਮੇ ਵਾਲੇ ਭੇਜੋ ਡਰੇਨੇਜ ਵਾਲੇ ਭੇਜੋ ਇੱਥੇ ਦਵਾਈਆਂ ਦੀ ਲੋੜ ਹੈ ਜਿਹੜੀ ਜੰਮਵਾਰੀ ਥੋੜੀ ਹੈ ਮੇਰੀ ਬੇਨਤੀ ਹੈ ਕਿ ਆਪਣੀ ਜ਼ਿੰਮੇਵਾਰੀ ਸੰਭਾਲੋ ਤੁਸੀਂ ਮੈਂ ਕਿ ਬੇਨਤੀ ਕਰਾਂਗੇ ਤੁਸੀਂ ਆਪ ਹੀ ਤੁਹਾਨੂੰ ਇਹਨਾਂ ਦੇ ਖਿਲਾਫ ਦੇਖੋ ਕਿੰਨੇ ਦਿਨ ਹੋ ਗਏ ਤਬਾਹੀ ਹੋਈ ਪਈ ਹੈ ਗਰੀਬਾਂ ਦੇ ਘਰ ਟੁੱਟ ਗਏ ਰੋਟੀ ਖਾਣ ਨੂੰ ਹੈ ਨਹੀਂ ਫਸਲਾਂ ਤਬਾਹ ਹੋ ਗਈਆਂ ਆ ਇਲਾਕਾ ਬਾਗਾਂ ਵਾਸਤੇ ਸੀ ਮੰਨਿਆ ਜਾਂਦਾ 30 30 ਸਾਲ ਆਮਦਲੋਂ ਦੀ ਸੇਨਾ ਦੋ ਦੋ ਟਾਈਟਲ ਅਕਿੱਲੇ ਦਾ ਅੱਜ ਰੁੱਲ ਗਏ ਵਿਚਾਰੇ ਬਾਦਲ ਤਾਂ ਜਿੱਦਾ ਸਰਕਾਰ ਦਾ ਨਾ ਕੋਈ ਹੈ ਹੀ ਨਹੀਂ ਜਿਹੜਾ ਆ ਸਰਕਾਰ ਦਾ ਕੰਮ ਹੈ ਵੱਡੇ ਬਾਦਲ ਸਾਹਿਬ ਦੇ ਸਮੇਂ ਇੱਕ ਵਾਰ ਮੀਂਹ ਨਾਲ ਨੁਕਸਾਨ ਹੋਇਆ ਕੱਲੇ ਬੋਰ ਇੱਥੇ ਇਹਨਾਂ ਪਿੰਡਾਂ 'ਚ 800 ਕਰੋੜ ਰੁਪਏ ਵੰਡਿਆ ਸੀ ਚੌਣੀਆਂ ਤੱਕ ਨੂੰ ਅਸੀਂ ਦਿੱਤੀ ਸੀ ਥਾਂ ਦੇ ਦਾਣੇ ਵੀ